ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਿੱਖਾਂ ਵਾਲਾ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਮਰਾਣੇ ਵਾਲਾ ਬੀੜ ਰਹਿ ਜਾਂਦਾ। ਵੈਸੇ ਕੋਟਕਪੂਰਾ ਸ਼ਹਿਰ ਮਸਾਂ ਪੰਜ ਕਿਲੋਮੀਟਰ ਇੱਥੋਂ ਸਾਈਡ ਤੇ ਹੈ। ਨਾਲ ਹੀ ਇੱਕ ਆਰਮੀ ਦਾ ਟਾਵਰ ਆਉਂਦਾ। ਟਾਵਰ ਦਾ ਜ਼ਿਕਰ ਇਸ ਕਰਕੇ ਕਰ ਦਈਦਾ ਵੀ ਸਾਡੇ ਏਰੀਏ ਦੇ ਵਿੱਚ ਇਹਦਾ ਜਿਹੜੀ ਜੇ ਲੋਕੇਸ਼ਨ ਦੱਸਣੀ ਹੋਵੇ ਤੇ ਇਹਨੂੰ ਕਾਫੀ ਇਹਦੀ ਚਰਚਾ ਜਿਹੜੀ ਉਹ ਕੀਤੀ ਜਾਂਦੀ ਹੈ। ਸੋ ਨੇੜੇ ਨੱਥੇ ਵਾਲਾ ਪਿੰਡ ਵੀ ਇਹਦੇ ਰਹਿ ਜਾਂਦਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਹੋਰੀ ਆਮ ਪਸ਼ੂ ਪਾਲਕ ਆ, ਜਿਹੜੇ ਖੇਤੀਬਾੜੀ ਦੇ ਨਾਲ ਨਾਲ ਇਹ ਸਹਾਇਕ ਕਿੱਤੇ ਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਘਰ ਦੇ ਵਿੱਚ ਇਹ ਨਗ ਹੈ ਜਿਹੜੇ ਤੁਸੀਂ ਇਸ ਟਾਈਮ ਦੇਖ ਰਹੇ ਹੋ ਤੇ ਇੱਕ ਗਾਂ ਇਹਨਾਂ ਨੇ ਵਿਕਾਊ ਕੀਤੀ ਹੈ। ਕ੍ਰਾਸ ਬਰੀਡ ਗਾਂ, ਗਰਮੀ ਦੀ ਰੁੱਤ ਵਾਲੀ ਹੈ। ਰੇਟ ਵੀ ਇਸ ਹਿਸਾਬ ਤੇ ਰਹੂਗਾ ਵੀ ਗਰਮੀ 'ਚ ਜਿਹੜੇ ਵੀਰ ਨੇ ਦੁੱਧ ਪੀਣਾ ਤਾਂ ਉਹਦੇ ਲਈ ਇਹ ਚੰਗੀ ਗਾਂ ਰਹਿਣੀ ਹੈ, ਕਿਉਂਕਿ ਗਰਮੀ ਇਹ ਘੱਟ ਮਨਾਉਂਦੀਆਂ। ਬੱਚੇ ਇਹਨਾਂ ਤੋਂ ਵੀ ਸੋਹਣੇ ਲਏ ਜਾ ਸਕਦੇ। ਜਿਵੇਂ ਹੁਣ ਤੁਸੀਂ ਇਹ ਵਹਿੜ ਦੇਖ ਰਹੇ ਹੋ, ਮੈਂ ਬਾਈ ਤੋਂ ਪੁੱਛਿਆ ਨਹੀਂ, ਪਰ ਇਹ ਲੱਗਦਾ ਵੀ ਇਸੇ ਗਾਂ ਦੀ ਹੋਊਗੀ। ਤੁਸੀਂ ਦੇਖੋ ਵੱਛੀ ਦੀ ਬਣਤਰ, ਮਤਲਬ ਕ੍ਰਾਸ ਬਰੀਡ ਗਾਵਾਂ ਦੀ ਇਹ ਖੂਬੀ ਇਹ ਰਹਿੰਦੀ ਹੈ ਵੀ ਗਰਮੀ ਘੱਟ ਮਨਾਉਂਦੀਆਂ ਤੇ ਦੁੱਧ ਵੀ ਸੋਹਣਾ ਦਿੰਦੀਆਂ ਰਹਿੰਦੀਆਂ। ਦੂਜੀ ਗੱਲ, ਇਹਨਾਂ ਦੇ ਬੱਚੇ ਵੀ ਜਿਹੜੇ ਉਹ ਉੱਦਾਂ ਦੀ ਬਰੀਡ ਜੀ ਘਰ 'ਚ ਤਿਆਰ ਹੋ ਜਾਂਦੀ ਹੈ। ਜਿਹਦੇ ਕੋਲ ਘੱਟ ਸਾਂਭ ਸੰਭਾਲ ਹੈ ਉਸ ਵੀਰ ਵਾਸਤੇ ਬੈਸਟ ਰਹਿੰਦੀਆਂ। ਆਓ ਡਿਟੇਲ ਪੁੱਛੀਏ ਤੇ ਫਿਰ ਇਹਨੂੰ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸਿਓ ਵੀਰ ਆਪਣਾ ਕੀ?
ਬਾਈ ਮੇਰਾ ਨਾਮ ਜਗਦੇਵ ਸਿੰਘ ਹੈ ਜੀ।
ਜਗਦੇਵ ਬਾਈ, ਅੱਜ ਜਿਹੜੀ ਇਹ ਗਾਂ ਵੇਚਣ ਲੱਗੇ ਹੋ, ਘਰ ਦੀ ਹੈ ਆਪਣੀ?
ਹਾਂਜੀ ਬਾਈ ਜੀ, ਘਰ ਦੀ ਗਾਂ ਹੈ।
ਇਹ ਪਸ਼ੂ ਤਾਂ ਵੈਸੇ ਫਿਰ ਦੁੱਧ ਵਾਸਤੇ ਹੀ ਰੱਖੇ ਲੱਗਦੇ ਆ, ਕੋਈ ਵਪਾਰ ਤਾਂ ਆਪਾਂ ਨਹੀਂ ਕਰਦੇ ਹਨ?
ਨਹੀਂ ਬਾਈ ਜੀ, ਜੋਬ ਕਰਦਾ ਮੈਂ ਨਾਲ, ਬਸ ਇੰਨੇ ਕੁ ਚਾਰ ਪੰਜ ਪਸ਼ੂ ਆ, ਇਹ ਸਾਂਭੀ ਜਾਂਦੇ ਆ।
ਇਹ ਸਾਂਭੀ ਜਾਂਦੇ ਨਾਲ ਠੀਕ,
ਜਿਵੇਂ ਇੱਕ ਦੋ ਕੁ ਰੱਖੇ ਹੁੰਦੇ, ਇੱਕ ਵੱਧ ਜਾਂਦਾ ਫਿਰ ਉਹ ਵੇਚ ਦਈਦਾ ਜੀ।
ਉਹ ਵੇਚ ਲੈਂਦੇ ਹੋ। ਠੀਕ ਹੈ।
ਹਾਂਜੀ,
ਅੱਛਾ, ਜੇ ਜਿਹੜੀ ਗਾਂ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂੰਦੀ ਹੈ?
ਇਹ ਤੀਜੇ ਸੂਏ ਬਾਈ ਗਾਂ ਇਹ।
ਜਿਹੜੀ ਇੱਧਰ ਮੈਂ ਵੱਛੀ ਬਾਰੇ ਗੱਲ ਕੀਤੀ, ਇਸੇ ਗਾਂ ਦੀ ਇਹ?
ਹਾਂਜੀ, ਇਸੇ ਗਾਂ ਦੀ ਅੱਛੀ।
ਠੀਕ ਹੈ। ਅੱਛਾ ਬਾਈ, ਤੀਜਾ ਸੂਆ ਸੂਣੀ ਹੈ, ਦੁੱਧ ਦੂਜੇ ਸੂਏ 'ਚ ਕਿੰਨਾ ਕੁ ਦਿੰਦੀ ਰਹੀ ਹੈ?
ਇਹ ਅਠਾਰਾਂ ਲੀਟਰ ਦਿੱਤਾ ਬਾਈ ਦੁੱਧ। ਦੁੱਧ ਵੀ ਬਹੁਤ ਵਧੀਆ, ਜਿਵੇਂ ਨਾ ਮੱਝਾਂ ਦਾ ਦੁੱਧ ਪੂਰਾ ਗਾੜਾ ਵਧੀਆ ਦੁੱਧ ਜੀ, ਸੰਘਣਾ ਦੁੱਧ।
ਸੰਘਣਾ ਸੰਘਣਾ ਦੁੱਧ ਰਹਿੰਦਾ।
ਹਾਂਜੀ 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 ਹਾਂਜੀ।
ਠੀਕ ਹੈ। ਅਠਾਰਾਂ ਕਿਲੋ ਦੁੱਧ ਇਹਨੇ ਪਿਛਲੇ ਸੂਏ 'ਚ ਦਿੱਤਾ। ਹੁਣ ਇਹ ਦਿਨ ਕਿੰਨੇ ਲੈ ਜੂ ਸੂਣ 'ਚ?
ਦਿਨ ਦੋ ਚਾਰ ਦਿਨ ਲਿਜਾ ਸਕਦੀ ਹੈ ਜੀ, ਵੈਸੇ ਇੱਕ ਤਰੀਕ ਨੂੰ ਤਾਂ ਦਿਨ ਪੂਰੇ ਆ ਜੀ। ਵੱਧ ਲੈ ਜੇ, ਦੋ ਦਿਨ ਲੈ, ਚਾਰ ਦਿਨ ਲੈ ਜੇ, ਪੰਜ ਹਫ਼ਤਾ ਵੀ ਲੈ ਲੈ ਜੇ, ਕੋਈ ਕਹਿ ਨਹੀਂ ਸਕਦੇ ਜੀ।
ਇੱਕ ਤਰੀਕ ਨੂੰ। ਠੀਕ ਹੈ, ਠੀਕ ਹੈ, ਯਾਨੀ ਉਹ ਦਿਨ ਦੋਵਾਂ ਦਿਨਾਂ ਨੂੰ ਪੂਰੇ ਹੋ ਜਾਣਗੇ, ਉੱਤੇ ਜਿਹੜੇ ਲਊਗੀ ਉਹ ਅਲੱਗ ਆ।
ਹਾਂਜੀ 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 ਹਾਂਜੀ।
ਕੀ ਡਿਮਾਂਡ ਕਰਦੇ ਹੋ ਇਹਦੀ?
ਭਾਈ ਇਹਦਾ ਅਠਾਹਠ ਹਜ਼ਾਰ ਰੁਪਈਆ ਜੀ।
ਅਠਾਹਠ ਹਜ਼ਾਰ, ਦੋ ਘੱਟ ਸੱਤਰ ਤੋਂ। ਅੱਛਾ ਬਾਈ, ਜਿਹੜਾ ਇਹਦੇ ਕੋਈ ਸੀਮਨ ਭਰਿਆ ਉਹਦੀ ਕੋਈ ਡਿਟੇਲ ਸਾਂਭੀ ਜਾਂ ਨਹੀਂ, ਇੰਨਾ ਨਹੀਂ ਧਿਆਨ ਦਿੰਦੇ?
ਹਾਂਜੀ, ਦੋ ਲੱਖ। ਨਹੀਂ ਬਾਈ, ਨਹੀਂ ਤਾਂ।
ਠੀਕ ਹੈ, ਖੋਲ੍ਹ ਇਹਨੂੰ ਬਾਈ। ਸੋ ਦੋਸਤੋ, ਅਠਾਹਠ ਹਜ਼ਾਰ ਰੇਟ ਹੈ, ਅਠਾਰਾਂ ਲੀਟਰ ਦੁੱਧ ਪਿਛਲੇ ਸੂਏ 'ਚ ਬਾਈ ਕਹਿੰਦਾ ਵੀ ਇਹਦਾ ਚੋਇਆ। ਦੁੱਧ ਇਹਦਾ ਮੱਝਾਂ ਵਰਗਾ ਸੰਘਣਾ, ਕਿਉਂਕਿ ਕ੍ਰੋਸ ਬਰੀਡ ਆ ਤਾਂ ਨੈਚੁਰਲੀ ਆ ਦੁੱਧ ਥੋੜ੍ਹਾ ਸੰਘਣਾ ਹੀ ਰਹਿੰਦਾ ਕ੍ਰੋਸ ਬਰੀਡ ਗਾਵਾਂ ਦਾ। ਵੱਛੀ ਫੇਰ ਦੇਖ ਲਓ ਦੋਸਤੋ, ਇਹ ਮੈਂ ਇਸ ਕਰਕੇ ਦਿਖਾ ਰਿਹਾ ਸੀ ਵੀ ਜੇ ਤੁਸੀਂ ਭਾਵੇਂ ਐਚ ਐਫ ਸੀਮਨ ਲਵਾ ਲਿਓ ਭਾਵੇਂ ਜਰਸੀ, ਬਰੀਡ ਇਹ ਵੱਖਰੀ ਰਹਿੰਦੀ ਹੈ ਥੋੜ੍ਹੀ ਕ੍ਰੋਸ। ਵੈਸੇ ਜਰਸੀ 'ਚ ਪਿਓਰ ਜਰਸੀ ਬੱਚਾ ਦੇ ਸਕਦੀ ਗਾਂ। ਥੋੜ੍ਹਾ ਖੁਰ ਬਣਾਉਣ ਵਾਲੇ ਸੀ, ਕਾਲੋਂ ਕਰ ਗਿਆ ਬਾਈ ਇਸ ਵਾਰ ਵੀਰ ਦੱਸਦਾ। ਵੈਸੇ ਮੈਟ 'ਤੇ ਬੱਧੇ ਰਹਿੰਦੇ ਕਰਕੇ ਖੁਰ ਥੋੜ੍ਹੇ ਵੱਧ ਜਾਂਦੇ ਪਸ਼ੂਆਂ ਦੇ, ਅਤੇ ਆਏ ਸਾਲ ਬਣਾ ਵੀ ਬਾਈ ਲੈਂਦਾ। ਸੋ ਢਾਂਚਾ ਤੁਸੀਂ ਗਾਂ ਦਾ ਦੇਖੋ, ਇਹਦਾ ਅਠਾਹਠ ਹਜ਼ਾਰ ਰੇਟ ਹੈ, ਤਾਂ ਮਾਨਤਾਨ ਵੀ ਵਿੱਚੋਂ ਹੋਊਗਾ। ਸਿੱਧੀ ਲੈ ਜਾ ਬਈ, ਅੱਗੋਂ ਮੋੜ ਲਾਂਗੇ। ਵੈਸੇ ਸੀਲ ਸ਼ਰੀਫ ਇੰਨੀ ਕੁ ਹੈ ਵੀ ਮੇਰੇ ਸਾਹਮਣੇ ਬਾਈ ਨੇ, ਕਿਉਂਕਿ ਸੁਬਾਹ ਦਾ ਟਾਈਮ ਸੀਗਾ ਤਾਂ ਥਣ ਧੋਤੇ ਆ ਇਹਦੇ ਵੀ ਸਾਫ਼ ਦਿਸਣ, ਤਾਂ ਇਹਨੇ ਕੋਈ ਮਤਲਬ ਉਹਦੀ ਤਕਲੀਫ ਨਹੀਂ ਮੰਨਦੀ। ਸੋ ਸੀਲ ਸ਼ਰੀਫ ਗਾਂ ਗਰਮੀ ਦੀ ਰੁੱਤ ਵਾਸਤੇ ਚੰਗੀ ਰਹੂਗੀ। ਜੇ ਕੋਈ ਵੀਰ ਖਰੀਦਣਾ ਚਾਹੁੰਦਾ, ਸੰਪਰਕ ਤੁਸੀਂ ਬਾਈ ਨਾਲ ਕਰੋਗੇ। ਪਿੰਡ ਸਿੱਖਾਂ ਵਾਲਾ। ਹਵਾਨਾ ਹੁਣ ਵੀ ਚੰਗਾ ਤਿਆਰ ਹੈ ਬਾਈ, ਇੱਧਰ ਨੂੰ ਸਿੱਧੀ ਲਿਜਾਈ। ਉਹ ਹਵਾਨੇ ਦਾ ਆਕਾਰ ਮੈਂ ਥੋੜਾ ਨੇੜੇ ਤੋਂ ਦਿਖਾਊਂਗਾ। ਇੱਥੇ ਰੋਕੀ ਬਾਈ ਜਗਦੇਵ ਬਾਈ, ਰੋਕ ਲਿਓ। ਸੋ ਤੁਸੀਂ ਇੱਕ ਤਾਂ ਥਣ ਦਾ ਸਾਈਜ਼ ਦੇਖ ਲਓ ਇਹਦਾ, ਹਵਾਨਾ ਵੀ ਇੱਕ ਵਾਰ ਤੁਸੀਂ ਦੇਖੋ। ਹਜੇ ਸਪੇਸ ਪਈ ਆ ਉੱਪਰੋਂ, ਪੂਰਾ ਭਰੂਗੀ ਗਾਂ ਜਦੋਂ ਸੂਣ ਲੱਗੀ। ਹਫਤਾ ਹਜੇ ਅੰਦਾਜ਼ਾ ਹੈ ਇਹਨੇ ਲੈ ਜਾਣਾ। ਥਣ ਬਹੁਤ ਸੋਹਣਾ ਦੱਸੋ, ਤੁਸੀਂ ਦੇਖ ਹੀ ਰਹੇ ਹੋ। ਬਾਕੀ ਹਵਾਨਾ ਅੱਗੇ ਨੂੰ ਵੀ ਚੰਗਾ ਭਰਿਆ ਹੋਇਆ ਤੇ ਪਿੱਛੋਂ ਵੀ ਹਵਾਨਾ ਇਹਨੇ ਪੂਰਾ ਹੀ ਬਣਾ ਜਾਣਾ। ਸੋ ਇਹ ਗਾਂ ਜਿਹਨੂੰ ਪਸੰਦ ਆਉਂਦੀ ਹੈ, ਮੈਂ ਪਹਿਲਾਂ ਗੱਲ ਕੀਤੀ ਵੀ ਜਿਹਦੀ ਕਈ ਵਾਰ ਔਸਤ ਸੰਭਾਲ ਹੁੰਦੀ ਹੈ, ਪਿਓਰ ਐਚ ਐਫ ਸਾਂਭਣ ਨਾਲੋਂ ਕ੍ਰੋਸ ਬਰੀਡ ਗਾਂ ਜਿਹੜੀ ਉਹ ਬਿਮਾਰ ਘੱਟ ਹੁੰਦੀ ਹੈ, ਤੇ ਇਦਾਂ ਦੀ ਗਾਂ ਤੋਂ ਤੁਸੀਂ ਇਸ ਰੁੱਤ ਦੇ ਵਿੱਚ ਦੁੱਧ ਚੰਗਾ ਲੈ ਸਕਦੇ ਹੁੰਦੇ ਚੰਗੀ ਸੰਭਾਲ ਕਰਕੇ। ਸੋ ਇੱਕ ਹੀ ਨਗ ਸੀ ਦੋਸਤੋ ਇਸ ਵੀਡੀਓ 'ਚ ਵਿਕਰੀ ਵਾਲਾ ਜਿਹੜੀ ਤੁਹਾਨੂੰ ਦਿਖਾਉਣਾ ਸੀ, ਉਹ ਇਹ ਗਾਂ ਫੋਰ ਸੇਲ ਆ ਬਾਈ। ਥਣਾਂ ਤੇ ਹੱਥ ਮਾਰ ਹੀ ਦੇਈ ਵੀਡੀਓ ਦੇ ਵਿੱਚ। ਸੋ ਦੋਸਤੋ ਵੈਸੇ ਸਹੀ ਹੈ, ਸਹੀ ਹੈ, ਠੀਕ ਹੈ।
ਥਣ ਬਹੁਤ ਸੋਹਣੇ ਬਾਈ, ਲੰਮੇ ਥਣ ਆ, ਵਧੀਆ ਚਵਾਈ ਨੂੰ ਬਹੁਤ ਸੋਹਣੇ ਥਣ, ਪੂਰੇ ਵੱਡੇ ਵੱਡੇ ਚਾਰੇ ਥਣ ਬਹੁਤ ਵਧੀਆ।
ਸੋ ਦੋਸਤੋ ਸਹੀ ਹੱਥੀਂ ਚੁਆਈ ਵਾਲਾ ਥਣ ਹੈ ਤੇ
ਹਾਂਜੀ, ਆਹ ਵੇਖ ਨਾ ਝੋਲੀ ਆਹ ਕੀ ਕਹਿੰਦੇ ਨੇ, ਇਹ ਭਰੂਗਾ ਤਾਂ।
ਹੈਗੀ ਹੈ ਜਗ੍ਹਾ ਖਾਲੀ ਪਈ ਹੈ।
ਹਾਂਜੀ ਹਾਂਜੀ, ਬਹੁਤ ਜਗ੍ਹਾ ਪਈ ਹੈ।
ਮਾੜੀ ਪੂਛ ਫੜੀ ਇਹਦੀ, ਥੋੜਾ ਹਿਲਾ ਦੀ ਗਾਂ ਨੂੰ। ਸੋ ਦੋਸਤੋ ਚੌੜਾ ਹਵਾਨਾ ਹੈ, ਜ਼ਰੂਰ ਦੇਖ ਲਿਓ ਇੱਕ ਵਾਰ ਤੁਸੀਂ, ਇਦਾਂ ਦਾ ਰੁੱਖ ਇਹਦੇ ਹਵਾਨੇ ਦਾ। ਸੋ ਅੱਜ ਦੀ ਵੀਡੀਓ ਦੀ ਇੱਕ ਹੀ ਗਾਂ ਵਿਕਾਊ ਸੀ ਬਾਈ ਕੋਲ, ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।